ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਵੈਲਕਮ ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰ 'ਚ ਵਧੀਆ ਹੋਗੇ? ਅਸੀਂ ਵੀ ਵਧੀਆ। ਆਪ ਸਭ ਨੂੰ ਦੁਸ਼ਹਿਰੇ ਦੀ ਵਧਾਈਆਂ ਬਹੁਤ ਬਹੁਤ ਜੀ। ਸਭ ਦੇ ਘਰ ਦੁਸ਼ਹਿਰਾ ਬੜਾ ਖੁਸ਼ੀਆਂ ਲੈ ਕੇ ਆਵੇ। ਨਵਰਾਤਰੀ ਗਈ, ਦੁਸ਼ਹਿਰਾ ਆਇਆ, ਦੁਸ਼ਹਿਰਾ ਗਿਆ, ਹੁਣ ਦੀਵਾਲੀ ਆ ਰਹੀ ਹੈ। ਸਭ ਤਿਉਹਾਰ ਨਾਲ ਨਾਲ ਸ਼ੁਰੂ ਹੋ ਗਏ। ਸਭ ਨੂੰ ਸਭ ਤਿਉਹਾਰਾਂ ਦੀ ਵਧਾਈਆਂ ਜੀ। ਤੇ ਚਲੋ ਜੀ, ਅਸੀਂ ਹੁਣ ਪੀ ਲੈਣੇ ਇੱਧਰ ਚੀਆ ਸੀਡਸ। ਤੇ ਚੀਆ ਸੀਡ ਪੀਣ ਦਾ ਫਾਇਦਾ ਆਪ ਸਭ ਨੂੰ ਪਤਾ ਹੀ ਹੈ ਕਿ ਮੈਨੂੰ ਇਹਦੇ ਕਿੰਨੇ ਸਾਰੇ ਬੈਨੀਫਿਟਸ ਨੇ। ਤੇ ਵਿੱਚ ਦੋ ਤਿੰਨ ਦਿਨ ਬਿਮਾਰ ਹੋਈ ਸੀ, ਉਦੋਂ ਹੀ ਮੈਂ ਛੋੜੀ ਸੀ। ਤੇ ਹੁਣ ਮੈਂ ਇਹਨੂੰ ਕੰਟੀਨਿਊ ਡੇਲੀ ਕੀਤਾ ਹੋਇਆ ਆਪਣੀ ਡਾਈਟ ਵਿੱਚ। ਤੇ ਪੀ ਲੈਣੀ ਹੈ ਜੀ, ਕੁਛ ਨਾ ਕੁਛ ਪੀਣਾ ਚਾਹੀਦਾ ਹੈ। ਚੀਆ ਸੀਡਸ ਪੀਓ, ਅਲਸੀ ਖਾਓ ਜਾਂ ਮੇਥਰੇ ਦਾ ਪਾਣੀ ਪੀਓ ਜਾਂ ਕੁਛ ਨਾ ਕੁਛ ਪੀਣਾ ਚਾਹੀਦਾ ਸਾਨੂੰ ਆਪਣੀ ਹੈਲਥ ਲਈ। ਤੇ ਇਹਦੇ ਨਾਲ ਹੈਲਥ ਵੀ ਠੀਕ ਰਹਿੰਦੀ ਹੈ ਤੇ ਆਪ ਵੀ ਠੀਕ ਰਹਿੰਦੇ ਹਾਂ। ਤੇ ਚਲੋ ਜੀ, ਆਪਣੀ ਚੀਆ ਸੀਡਸ ਇੰਜੋਏ ਕਰਨੇ ਆ। ਦੇਖੋ, ਪੀਣਾ ਤਾਂ ਥੋੜ੍ਹਾ ਲੱਗਦਾ ਹੀ ਔਖਾ, ਪਰ ਠੀਕ ਹੈ, ਫਿਰ ਵੀ ਮੈਂ ਪੀ ਲੈਂਦੀ ਹਾਂ, ਕੋਈ ਗੱਲ ਨਹੀਂ। ਇਹਨੂੰ ਦਿਨ 'ਚ ਇੱਕ ਵਾਰੀ ਲੈਣਾ ਬਹੁਤ ਜ਼ਰੂਰੀ ਹੈ ਤੇ ਬੈਨੀਫਿਟਸ ਤਾਂ ਹੈ ਹੀ ਨੇ ਜੀ। ਤੇ ਚਲੋ ਜੀ, ਚੀਆ ਸੀਡਸ ਪੀ ਕੇ ਆਪਣੇ ਹੋਰ ਬਾਕੀ ਕੰਮ ਕਰਾਂਗੇ। ਅੱਜ ਅੱਜ ਕੀ ਕੁਝ ਕੰਮ ਕਰਾਂਗੇ, ਬਣੇ ਰਹਿਣਾ ਇਸੀ ਵਲੌਗ ਵਿੱਚ। ਵਲੌਗ ਨੂੰ ਪੂਰਾ ਦੇਖਣਾ, ਵਲੌਗ ਪਸੰਦ ਆਏਗਾ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਅੱਗੇ ਸ਼ੇਅਰ ਕਰਨਾ। ਤੇ ਦੇਖੋ ਜੀ, ਮਿਹਨਤ ਲੱਗਦੀ ਹੈ ਹਰ ਕੰਮ ਵਿੱਚ। ਤੇ ਚਲੋ ਜੀ, ਕਰਨੇ ਆ ਹੋਰ ਬਾਕੀ ਸਾਰੇ ਕੰਮ। ਤੇ ਇਧਰ ਹੁਣ ਆਂਟੀ ਬਣਾ ਰਹੇ ਨੇ ਜਸ ਲਈ ਪਰਾਂਠਾ, ਕਿਉਂਕਿ ਜਸ ਨੂੰ ਮੈਂ ਨਵਾਤਾ ਹੈ, ਜਸ ਦਾ ਮੈਂ ਸਿਰ ਧੋਤਾ ਹੈ। ਤੇ ਆਂਟੀ ਬਣਾ ਰਹੇ ਨੇ ਜਸ ਲਈ ਇੱਕ ਸਿੰਗਲ ਪਰਾਂਠਾ ਬਣਾਉਣਾ ਆਂਟੀ ਨੇ, ਤੇ ਬਾਕੀ ਹੋਰ ਕੋਈ ਰੋਟੀ ਬਣਨੀ ਨਹੀਂ ਸੀ। ਤੇ ਇਧਰ ਪਿਆਜ਼ ਟਮਾਟਰ ਆਂਟੀ ਸਾਫ਼ ਕਰਨਗੇ। ਜੇ ਤਾਂ ਕੁਝ ਪਿਆਜ਼ ਆਂਟੀ ਕੱਟ ਲੈਣਗੇ, ਕੁਝ ਰੱਖ ਦੇਣਗੇ, ਲਸਣ ਵਗੈਰਾ ਸਾਫ਼ ਕਰਨਗੇ ਤੇ ਉਸ ਤੋਂ ਬਾਅਦ ਆਂਟੀ ਸਫਾਈ ਕਰਨਗੇ। ਪਹਿਲੇ ਨਹੀਂ ਕਰ ਰਹੇ ਸੀ। ਮੈਂ ਆਂਟੀ ਕਿਹਾ ਸੀ, ਮੈਂ ਕਿਹਾ ਪਹਿਲੇ ਪਿਆਜ਼ ਟਮਾਟਰ ਸਾਫ਼ ਕਰ ਦਿਓ ਤੇ ਫਿਰ ਸਫਾਈ ਕਰ ਲੈਣਾ। ਤੇ ਇਧਰ ਮੈਂ ਜਸ ਨੂੰ ਦੇ ਦਾਂਗੀ ਹੁਣ ਪਰਾਂਠਾ ਤੇ ਜਸ ਖਾ ਲੇਗਾ ਆਪਣਾ ਪਰਾਂਠਾ। ਇਹਨੇ ਨਹਾ ਲਿਆ, ਮੈਨੂੰ ਸਵੇਰੇ ਸਵੇਰੇ ਸਿਰ ਵਗੈਰਾ ਧੋਤਾ। ਤੇ ਇਧਰ ਮੈਂ ਰਾਜਮਾ ਉਬਾਲਤੀ ਸੀ ਜੀ, ਤੇ ਰਾਜਮਾ ਉਬਲੀ ਹੈ ਤਾਂ ਮੈਂ ਰਾਜਮਾ ਨੂੰ ਤੜਕਾ ਲਗਾ ਲਾਂਗੀ। ਤੇ ਆਂਟੀ ਨੇ ਪਿਆਜ਼ ਟਮਾਟਰ ਸਾਫ਼ ਕਰਤੇ ਸਨ ਤੇ ਮੈਂ ਹੁਣ ਤੜਕਾ ਲਗਾਉਣਾ ਹੈ। ਦੇਖੋ, ਤੜਕਾ ਲੱਗ ਗਿਆ ਤੇ ਮੈਂ ਸਭ ਮਸਾਲਾ ਪੀਸ ਕੇ ਮੈਂ ਤੜਕਾ ਲਗਾਤਾ ਹੈ। ਤੇ ਆਂਟੀ ਕਰ ਰਹੇ ਨੇ ਹੁਣ ਸਫਾਈ। ਆਂਟੀ ਸਫਾਈ ਕਰ ਲੈਣਗੇ, ਭਾਂਡੇ ਭੁੰਡੇ ਧੋ ਲੈਣਗੇ ਤੇ ਉਸ ਤੋਂ ਬਾਅਦ ਜੀ ਆਪਣੇ ਹੋਰ ਅੱਗੇ ਕੰਮ ਸ਼ੁਰੂ ਹੋਣਗੇ। ਕਿ ਰਾਜਮਾ ਨਾਲ ਜਸ ਰੌਣਕ ਨੇ ਫੁਲਕਾ ਤੇ ਖਾਣਾ ਹੀ ਨਹੀਂ ਸੀ ਤੇ ਚਾਵਲ ਪਏ ਹੋਏ ਨੇ ਤੇ ਮੈਂ ਉਹਨੂੰ ਚਾਵਲ ਦੇ ਦਾਂਗੀ ਤੇ ਉਹ ਚਾਵਲ ਖਾ ਲੇਗਾ। ਤੇ ਮੈਂ ਬ੍ਰੈਡ ਨਾਲ ਅੰਡਾ ਵਗੈਰਾ ਕੁਝ ਦੇਖ ਲਾਂਗੀ, ਕਿਉਂਕਿ ਮੈਂ ਸਵੇਰੇ ਰੋਟੀ ਨਹੀਂ ਖਾ ਰਹੀ, ਇਸ ਕਰਕੇ। ਤੇ ਆਂਟੀ ਇਧਰ ਕਰ ਰਹੇ ਨੇ ਕਿਚਨ ਦੀ ਸਫਾਈ ਤੇ ਨਾਲ ਨਾਲ ਮੈਂ ਰਾਜਮਾ ਵੀ ਪਾਤੀ ਹੈ ਤੜਕੇ 'ਚ। ਤੇ ਬਸ ਜੀ, ਆਪਣਾ ਕੰਮ ਨਾਲ ਨਾਲ ਸਾਰਾ ਹੋ ਹੀ ਜਾਂਦਾ ਹੈ। ਤੇ ਚਲੋ ਜੀ, ਤੇ ਹੁਣ ਜਿਵੇਂ ਜਿਵੇਂ ਕੰਮ ਖਤਮ ਹੋ ਰਿਹਾ, ਬਸ ਜੀ, ਆਪ ਨੂੰ ਮੈਂ ਦਿਖਾ ਰਹੀ ਹਾਂ ਮੈਂ ਕੀ ਕੁਛ ਕੰਮ ਕਰ ਰਹੀ ਹਾਂ। ਦੇਖੋ, ਰਾਜਮਾ ਉਬਲ ਰਹੀ ਹੈ ਇਧਰ। ਬਸ ਹੁਣ ਆਂਟੀ ਦਾ ਹੀ ਕੰਮ ਹੈ, ਆਂਟੀ ਸਫਾਈ ਕਰਕੇ ਚਲੇ ਜਾਣਗੇ ਤੇ ਉਸ ਤੋਂ ਬਾਅਦ ਮੈਂ ਦੇਖਾਂਗੀ ਮੈਂ ਹੋਰ ਕੀ ਕੁਛ ਕੰਮ ਕਰਨੇ ਨੇ ਅੱਜ। ਤੇ ਚਲੋ ਜੀ, ਅੱਜ ਵੈਸੇ ਵੀ ਦੁਸ਼ਹਿਰਾ ਹੈ, ਆਂਟੀ ਨੇ ਜਲਦੀ ਜਲਦੀ ਕੰਮ ਮੁਕਾਉਣੇ ਨੇ ਸਾਰੇ ਵੈਸੇ ਵੀ। ਤੇ ਹੁਣ ਆਂਟੀ ਸਫਾਈ ਕਰਨਗੇ ਤੇ ਮੈਂ ਰਾਜਮਾ ਥੋੜ੍ਹੀ ਉਬਾਲ ਲਵਾਂ। ਰਾਜਮਾ ਇੱਥੇ ਉਬਲਦੀ ਪਈ ਏ। ਮੈਂ ਰਾਜਮਾ ਮਿਕਸ ਕਰਤੇ ਸੀ ਤੇ ਕੱਲ੍ਹ ਮੈਂ ਦਾਲ ਬਣਾਈ ਸੀ, ਦਾਲ ਖਤਮ ਹੋ ਗਈ ਸੀ ਤੇ ਅੱਜ ਮੈਂ ਰਾਜਮਾ ਬਣਾਤੇ, ਕਿਉਂਕਿ ਚਾਵਲ ਪਏ ਸਨ। ਰੌਣਕ ਚਾਵਲ ਨਾਲ ਰਾਜਮਾ ਖਾ ਲੈਂਦਾ ਖੁਸ਼ ਹੋ ਕੇ। ਤੇ ਬਸ ਜੀ, ਚਾਵਲ ਵੀ ਲੱਗ ਜਾਣਗੇ, ਰਾਜਮਾ ਵੀ ਬਣ ਜਾਏਗੀ। ਤੇ ਇਸ ਟਾਈਮ ਉਹ ਚਾਵਲ ਨਾਲ ਖਾ ਲੇਗਾ, ਸ਼ਾਮੀ ਉਹ ਪਰੌਂਠਿਆਂ ਨਾਲ ਖਾ ਲੇਗਾ। ਠੀਕ ਹੈ ਜੀ। ਤੇ ਬਸ ਜੀ, ਹੁਣ ਆਂਟੀ ਰੌਣਕ ਦੇ ਰੂਮ ਵਿੱਚ ਪੋਚਾ ਮਾਰ ਰਹੀ ਹੈ। ਤੇ ਬਸ ਜਿਵੇਂ ਜਿਵੇਂ ਕੰਮ ਖਤਮ ਹੋ ਰਿਹਾ, ਕਿਉਂਕਿ ਦੇਖੋ, ਸਾਰੇ ਕੱਪੜੇ ਧੁਲ ਕੇ ਬਾਹਰੋਂ ਆਏ ਨੇ, ਮੈਂ ਬੈੱਡ 'ਤੇ ਰੱਖੇ ਹੋਏ ਨੇ। ਤੇ ਇਹ ਕੱਪੜੇ ਵੀ ਜੋੜਨ ਵਾਲੇ ਹੈਗੇ ਨੇ, ਇਹ ਕੱਪੜੇ ਵੀ ਜੋੜ ਲਾਂਗੇ, ਨਾਲ ਨਾਲ ਸਾਰੇ ਕੰਮ ਖਤਮ ਕਰ ਲਾਂਗੀ ਮੈਂ। ਤੇ ਬਸ ਜੀ, ਹੁਣ ਆਪਣਾ ਰੋਟੀ ਵਗੈਰਾ ਵੀ ਦੇਖਣੀ ਆ ਕੀ ਕਰਨੀ ਹੈ।
A few minutes later.
ਤੇ ਜੀ ਇਧਰ ਜੀ ਮੈਂ ਬਣਾ ਰਹੀ ਹਾਂ ਜੀ ਮੈਗੀ ਜਸ ਵਾਸਤੇ। ਬਹੁਤ ਦੇਰ ਹੋ ਗਈ ਹੈ, ਹੁਣ ਉਹਨੂੰ ਪਰੌਂਠਾ ਖਾਏ ਸਵੇਰ ਦੇ, ਦੁਪਹਿਰ ਹੋ ਗਈ ਹੈ। ਤੇ ਮੈਂ ਜਸ ਨੂੰ ਦੇ ਲਾਂਗੀ ਮੈਗੀ ਤੇ ਉਸ ਤੋਂ ਬਾਅਦ ਨਾਲ ਨਾਲ ਮੈਂ ਬਣਾ ਲਾਂਗੀ ਅੰਡਾ। ਤੇ ਇਸ ਟਾਈਮ ਤੱਕ ਆਂਟੀ ਚਲੇ ਗਏ ਨੇ, ਕਿਉਂਕਿ ਆਂਟੀ ਨੇ ਸਾਰੇ ਕੰਮ ਜਲਦੀ ਜਲਦੀ ਕੀਤੇ ਨੇ, ਕਿਉਂਕਿ ਆਂਟੀ ਨੇ ਕਿਹਾ ਸੀ ਸ਼ਾਮੀ ਫਿਰ ਮੈਂ ਦੁਬਾਰਾ ਆਉਣ ਦਾ ਚੱਕਰ ਰਹੇਗਾ ਤੇ ਮੈਂ ਫਟਾਫਟ ਕੰਮ ਕਰਕੇ ਦੁਬਾਰਾ ਇੱਕ ਗੇੜੀ ਲਗਾ ਜਾਂਗੀ ਤੇ ਭਾਂਡੇ ਕਰ ਜਾਂਗੀ, ਕਿਉਂਕਿ ਆਂਟੀ ਜਿਵੇਂ ਸ਼ਾਮੀ ਲੇਟ ਆਉਂਦੇ ਨਾ, ਆਂਟੀ ਨਹੀਂ ਆਉਣਗੇ, ਕਿਉਂਕਿ ਉਹਨਾਂ ਨੇ ਦੁਸ਼ਹਿਰਾ ਮਨਾਉਣਾ ਹੋਏਗਾ, ਇਸ ਕਰਕੇ। ਤੇ ਠੀਕ ਹੈ ਜੀ, ਫਿਰ ਮੈਂ ਇੱਧਰ ਆਪਣੇ ਵਾਸਤੇ ਬਣਾ ਲਿਆ ਸੀ ਅੰਡਾ। ਮੈਂ ਪਤਾ ਇਹ ਦੋ ਅੰਡਿਆਂ ਦਾ ਅੰਡਾ ਬਣਾ ਰਹੀ ਹਾਂ ਪਿਆਜ਼ ਟਮਾਟਰ ਪਾ ਕੇ। ਵਿੱਚੋਂ ਅੱਧਾ ਮੈਂ ਰੌਣਕ ਨੂੰ ਦੇ ਦਾਂਗੀ ਤੇ ਅੱਧਾ ਮੈਂ ਲੈ ਲਾਂਗੀ ਬ੍ਰੈਡ ਪੀਸ ਦੇ ਨਾਲ। ਉਹ ਚਾਵਲ ਰਾਜਮਾ ਦੇ ਨਾਲ ਥੋੜ੍ਹਾ ਜਿਹਾ ਅੰਡਾ ਵੀ ਲੈ ਲੇਗਾ। ਠੀਕ ਹੈ ਜੀ, ਇਧਰ ਮੈਂ ਬਣਾ ਲਾਂਗੀ, ਇਧਰ ਬਣ ਜਾਏਗਾ ਆਮਲੇਟ। ਤੇ ਮੈਂ ਇਹਦੇ 'ਚ ਪਿਆਜ਼, ਟਮਾਟਰ ਤੇ ਹਰੀ ਮਿਰਚ ਤੇ ਨਮਕ ਔਰ ਕਾਲੀ ਮਿਰਚ, ਇਹ ਸਭ ਪਾ ਕੇ ਮੈਂ ਇਹਨੂੰ ਅੱਛੀ ਤਰ੍ਹਾਂ ਹਿਲਾ ਲਾਂਗੀ ਤਾਂ ਕਿ ਸਭ ਕੁਝ ਮਿਕਸ ਹੋ ਜਾਏ। ਤੇ ਉਸ ਤੋਂ ਬਾਅਦ ਮੈਂ ਇਹਨੂੰ ਪਾਵਾਂਗੀ ਤਵੇ 'ਤੇ। ਤੇ ਇਹ ਮੈਂ ਅੱਛੀ ਤਰ੍ਹਾਂ ਹਿਲਾ ਰਹੀ ਹਾਂ, ਇਹ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜਾਏ। ਇਹ ਦੋ ਅੰਡੇ ਨੇ, ਦੋ ਅੰਡਿਆਂ ਨੂੰ ਤੋੜ ਕੇ ਮੈਂ ਆਮਲੇਟ ਬਣਾ ਰਹੀ ਹਾਂ। ਤੇ ਨਾਲ ਮਲਟੀਗ੍ਰੇਨ ਬ੍ਰੈਡ ਰੱਖੀ ਹੋਈ ਹੈ। ਮੈਂ ਰੱਖਿਆ ਮੈਂ ਦੋ ਸੀ, ਪਰ ਮੈਂ ਖਾਈ ਇੱਕੋ ਹੀ, ਕਿਉਂਕਿ ਜਲਦੀ ਜ਼ਿਆਦਾ ਮੇਰੇ ਤੋਂ ਬ੍ਰੈਡ ਖਾਈ ਨਹੀਂ ਜਾਂਦੀ। ਤੇ ਮੈਂ ਦੋ, ਵੈਸੇ ਮੈਂ ਟੋਟਰੀਲਾ ਰੈਪ ਲਗਾ ਲੈਂਦੀ, ਪਰ ਮੈਂ ਕਿਹਾ ਚੱਲ ਕੋਈ ਨਹੀਂ, ਪਹਿਲੇ ਬ੍ਰੈਡ ਨਾਲ ਹੀ ਖਾ ਲੈਂਦੇ ਹਾਂ। ਟੋਟਰੀਲਾ ਰੈਪ ਵਿੱਚ ਨਾ ਉਹ ਪਨੀਰ ਵਗੈਰਾ ਸਭ ਜ਼ਿਆਦਾ ਅੱਛਾ ਲੱਗਦਾ ਹੈ, ਪੂਰਾ ਫੋਲਡ ਕਰਕੇ।
ਤੇ ਚਲੋ ਜੀ, ਮੈਂ ਇੱਧਰ ਪਾ ਲਿਆ ਹੁਣ ਅੰਡਾ ਤੇ ਨਾਲ ਨਾਲ ਮੈਂ ਆਪਣੀ ਚਾਹ ਵੀ ਧਰ ਲਾਂਗੀ, ਕਿਉਂਕਿ ਮੈਂ ਚਾਹ ਪੀਣੀ ਹੈ। ਅੱਜ ਆਂਟੀ ਨੂੰ ਬਹੁਤ ਜਲਦੀ ਸੀ ਤੇ ਮੈਂ ਉਹਨਾਂ ਨੂੰ ਕੁਛ ਕਿਹਾ ਹੀ ਨਹੀਂ, ਨਾ ਮੈਂ ਚਾਹ ਬਾਰੇ ਕਿਹਾ, ਨਾ ਮੈਂ ਕਿਸ ਚੀਜ਼ ਬਾਰੇ ਕਿਹਾ, ਕਿਉਂਕਿ ਅੱਜ ਉਹਨਾਂ ਨੂੰ ਬਹੁਤ ਜਲਦੀ ਪਈ ਹੋਈ ਸੀ, ਉਹਨਾਂ ਨੇ ਭੱਜਣਾ ਸੀ। ਠੀਕ ਹੈ ਜੀ, ਜਿਵੇਂ ਦਿਨ ਤਿਉਹਾਰ ਜਿਵੇਂ ਜੋ ਮਨਾਉਂਦੇ ਨੇ, ਉਹਨਾਂ ਨੇ ਮਨਾਉਣਾ ਹੀ ਹੈ ਜੀ। ਤੇ ਚਲੋ ਜੀ, ਕੋਈ ਗੱਲ ਨਹੀਂ। ਬਸ ਇਹ ਵੇ ਕਿ ਆਂਟੀ ਨੇ ਛੁੱਟੀ ਨਹੀਂ ਕੀਤੀ ਸੀ, ਉਹ ਆ ਗਏ ਸਨ। ਤੇ ਚਲੋ ਜਿਵੇਂ ਜਿਵੇਂ ਉਹ ਕਰਕੇ ਚਲੇ ਗਏ, ਕਰ ਗਏ। ਤੇ ਹੁਣ ਨਾ ਇਹ ਚਾਵਲ ਨਾ ਠੰਡੇ ਨੇ, ਠੰਡੇ ਚਾਵਲ ਨੇ, ਤੇ ਉਹਦੇ ਉੱਪਰ ਮੈਂ ਗਰਮ ਗਰਮ ਰਾਜਮਾਂਹ ਪਾ ਰਹੀ ਹਾਂ। ਚਾਵਲ ਨਹੀਂ ਮੈਂ ਗਰਮ ਕੀਤੇ, ਕਿਉਂਕਿ ਰੌਣਕ ਕਹਿ ਰਹੀ ਸੀ ਰਾਜਮਾਂਹ ਬਹੁਤ ਗਰਮ ਹੈ, ਤੇ ਮੈਂ ਕਿਹਾ ਹਾਂ, ਮੈਂ ਚਾਵਲ ਨਹੀਂ ਗਰਮ ਕਰਾਂਗੀ, ਮੈਂ ਇਹਦੇ ਉੱਪਰ ਹੀ ਪਾ ਦਾਂਗੀ ਨਾ, ਤੇ ਚਾਵਲ ਆਪਣੇ ਆਪ ਗਰਮ ਹੋ ਜਾਣਗੇ ਫਿਰ ਰਾਜਮਾਂਹ ਦੇ ਨਾਲ ਹੀ। ਤੇ ਇਸ ਕਰਕੇ ਫਿਰ ਮੈਂ ਰੌਣਕ ਦੀ ਰੋਟੀ ਪਾ ਰਹੀ ਹਾਂ ਤੇ ਨਾਲ ਨਾਲ ਇੱਕ ਸਾਈਡ 'ਤੇ ਅੰਡਾ ਬਣਾ ਬਣ ਰਿਹਾ ਤੇ ਨਾਲ ਉਸ ਪਾਸੇ ਉਹ ਪਤੀਲੇ ਚਾਹ ਬਣਦੀ ਪਈ ਹੈ। ਤੇ ਬਸ ਜੀ, ਸਭ ਦਾ ਹੋ ਜਾਏਗਾ। ਜਸ ਨੂੰ ਮੈਂ ਮੈਗੀ ਦੇਤੀ ਹੈ, ਰੌਣਕ ਨੂੰ ਮੈਂ ਰਾਜਮਾਂਹ ਚਾਵਲ ਦੇਤੇ ਨੇ ਤੇ ਨਾਲ ਹੀ ਅੱਧਾ ਅੰਡਾ ਵੀ ਦੇ ਦਾਂਗੀ ਤੇ ਨਾਲ ਅੰਡਾ ਬ੍ਰੈਡ ਬਸ ਬਣ ਗਿਆ। ਤੇ ਚਲੋ ਜੀ, ਅਸੀਂ ਵੀ ਆਪਣਾ ਕੁਛ ਨਾ ਕੁਛ ਖਾ ਲਾਂਗੇ, ਥੋੜ੍ਹਾ ਜਿਹਾ ਅੰਡਾ ਬ੍ਰੈਡ। ਮੈਂ ਇੱਕ ਬ੍ਰੈਡ ਖਾਈ ਸੀ, ਥੋੜ੍ਹਾ ਅੱਧਾ ਅੰਡਾ ਖਾਇਆ ਸੀ ਤੇ ਇੱਕ ਬ੍ਰੈਡ ਮੈਂ ਵਾਪਿਸ ਰੱਖਤੀ ਸੀ, ਕਿਉਂਕਿ ਦੋ ਦੋ ਬ੍ਰੈਡ ਮੇਰੇ ਤੋਂ ਖਾਧੀ ਨਹੀਂ ਜਾਂਦੀ। ਤੇ ਚਲੋ ਜੀ, ਨਾਲ ਮੇਰੀ ਚਾਹ ਹੋ ਗਈ ਸੀ। ਤੇ ਬਸ ਜੀ, ਸਾਡਾ ਇਹੋ ਲੰਚ ਰੈਡੀ ਹੋ ਗਿਆ ਤੇ ਅਸੀਂ ਕਰ ਲਾਂਗੇ ਆਪਣਾ ਲੰਚ ਇੰਜੋਏ। ਤੇ ਚਲੋ, ਆਪਣਾ ਵਧੀਆ ਜਿਹਾ ਲੰਚ ਏ। ਤੇ ਚਾਵਲ ਨਹੀਂ ਖਾਂਦੀ, ਕਿਉਂਕਿ ਚਾਵਲ ਖਾਣ ਨਾਲ ਨਾ ਤਕਲੀਫ ਸ਼ੁਰੂ ਹੋ ਜਾਂਦੀ ਹੈ, ਫਿਰ ਹੱਥ ਪੈਰ ਸਵੈਲਿੰਗ ਆ ਜਾਂਦੀ ਹੈ। ਇਸ ਕਰਕੇ ਮੈਂ ਚਾਵਲ ਨਹੀਂ ਖਾਂਦੀ ਤੇ ਮੈਂ ਇਸ ਕਰਕੇ ਅੰਡਾ ਬਣਾ ਲਿਆ ਸੀ। ਮੈਂ ਕਿਹਾ ਚਲੋ ਕੋਈ ਨਹੀਂ। ਔਰ ਇਹ ਅੰਡੇ 'ਚੋਂ ਥੋੜ੍ਹਾ ਥੋੜ੍ਹਾ ਜਸ ਨੂੰ ਵੀ ਖਵਾਤਾ, ਥੋੜ੍ਹਾ ਰੌਣਕ ਨੂੰ ਵੀ ਖਵਾਤਾ। ਚਲੋ, ਸਭ ਨੇ ਖਾ ਲਿਆ ਸੀ ਥੋੜ੍ਹਾ ਥੋੜ੍ਹਾ। ਅੰਡਾ ਬਣੇ ਤੇ ਫਿਰ ਬੱਚੇ ਖਾ ਲੈਂਦੇ ਨੇ ਨਾਲ ਨਾਲ ਨਾ। ਤੇ ਮੈਂ ਆ ਗਈ ਹਾਂ ਹੁਣ ਅੰਦਰ ਤੇ ਇਧਰ ਪਿਆ ਜੀ ਅੰਡਾ ਮੇਰਾ ਤੇ ਇਹ ਚਾਵਲ ਪਏ ਨੇ, ਉਧਰ ਜਸ ਖਾ ਰਿਹਾ ਆਪਣੀ ਮੈਗੀ ਤੇ ਸਾਡਾ ਹੋ ਗਿਆ ਜੀ ਲੰਚ। ਤੇ ਬਸ ਜੀ, ਲੰਚ ਕਰਦੇ ਕਰਦੇ ਨਾ ਥੋੜ੍ਹੀ ਦੇਰ ਬਾਅਦ ਫਿਰ ਆਂਟੀ ਨੇ ਆ ਜਾਣਾ ਸੀ, ਇਸ ਲਈ ਮੈਂ ਬੱਚਿਆਂ ਨੂੰ ਫਟਾਫਟ ਲੰਚ ਕਰਾਤਾ ਸੀ। ਮੈਂ ਕਿਹਾ ਲੰਚ ਹੋ ਜਾਏਗਾ ਤੇ ਆਂਟੀ ਨੇ ਅੱਜ ਸਬਰ ਨਹੀਂ ਕਰਨਾ, ਆਂਟੀ ਨੇ ਜਲਦੀ ਜਲਦੀ ਕੰਮ ਕਰਨੇ ਨੇ।
Two hours later.
ਤੇ ਬਸ ਜੀ, ਇਧਰ ਹੁਣ ਆ ਗਈ ਸੀ ਆਂਟੀ, ਚਾਰ ਵਜੇ ਕੋਲ ਸੀ ਟਾਈਮ, ਆਂਟੀ ਆ ਗਈ। ਤੇ ਬਸ ਫਿਰ ਮੈਂ ਨਾਲ ਆਂਟੀ ਦੇ ਲੱਗ ਕੇ ਨਾ ਮੈਂ ਛੇ ਪੰਜ ਜਾਂ ਛੇ ਪਰਾਂਠੇ ਪਕਵਾਏ ਸੀ ਬਸ। ਤੇ ਨਾਲ ਨਾਲ ਆਂਟੀ ਆਪਣਾ ਭਾਂਡੇ ਕਰਨਗੇ ਬਾਅਦ ਚੋਂ, ਤੇ ਮੈਂ ਪੰਜ ਛੇ ਪਰਾਂਠੇ ਨਾਲ ਨਾਲ ਲੱਗ ਕੇ ਪਕਵਾ ਤੇ ਸੀ ਜਲਦੀ ਜਲਦੀ, ਕਿਉਂਕਿ ਆਂਟੀ ਨੇ ਜਾਣਾ ਸੀ। ਆਂਟੀ ਵੇਲ ਰਹੇ ਨੇ ਤੇ ਮੈਂ ਇੱਧਰ ਫਟਾਫਟ ਬਣਾ ਰਹੀ ਹਾਂ। ਤੇ ਚਲੋ ਜੀ, ਸਾਡਾ ਇੱਧਰ ਡਿਨਰ ਵਾਲਾ ਕੰਮ ਵੀ ਹੋ ਜਾਏਗਾ। ਪੰਜ ਛੇ ਪਰਾਂਠੇ ਮੈਂ ਬਣਵਾ ਲਏ ਸੀ, ਪਰ ਬਣਵਾਉਣ ਦੀ ਲੋੜ ਨਹੀਂ ਪਈ। ਮੈਨੂੰ ਲੱਗਦਾ ਸੀ ਨਹੀਂ ਬਣਵਾਉਣੇ ਚਾਹੀਦੇ ਸਨ, ਕਿਉਂਕਿ ਬੱਚਿਆਂ ਨੇ ਤਾਂ ਕੁਛ ਨਾ ਕੁਛ ਖਾਣਾ ਹੀ ਹੁੰਦਾ ਬਾਹਰ ਚੋਂ।
ਪਰ ਫਿਰ ਵੀ ਮੈਂ ਚਲੋ ਇੱਕ ਸਾਈਡ ਤੇ ਬਣਵਾ ਹੀ ਲਏ। ਮੈਂ ਕਿਹਾ ਪਤਾ ਨਹੀਂ ਹੈ ਰੌਣਕ ਦਾ ਨਾ ਕਿ ਉਹ ਰਾਤੀ ਪਰਾਂਠਾ ਮੰਗ ਲਏ ਜੀ। ਬਸ ਜੀ, ਇਧਰ ਲੰਚ ਦੀ ਤਿਆਰੀ ਹੈ ਔਰ ਜਿਵੇਂ ਜਿਵੇਂ ਸ਼ਾਮ ਸ਼ੁਰੂ ਹੋ ਰਹੀ ਹੈ ਤੇ ਉਵੇਂ ਉਵੇਂ ਹੀ ਬਸ ਜੀ ਹੁਣ ਪਟਾਕਿਆਂ ਦਾ ਸ਼ੋਰ ਵੀ ਸ਼ੁਰੂ ਹੋ ਰਿਹਾ ਹੈ ਤੇ ਜਗ੍ਹਾ ਜਗ੍ਹਾ ਤੋਂ ਪਟਾਕਿਆਂ ਦੀ ਆਵਾਜ਼ਾਂ ਆਉਣੀ ਸ਼ੁਰੂ ਹੋ ਗਈਆਂ। ਤੇ ਇਹਨਾਂ ਆਵਾਜ਼ਾਂ ਨਾਲ ਫਿਰ ਜਸ ਛਿੜ ਰਿਹਾ ਸੀ ਕਿ ਬਸ ਮੈਨੂੰ ਵੀ ਕੁਛ ਲੈ ਕੇ ਦਿਓ, ਮੈਨੂੰ ਵੀ ਕੋਈ ਚੀਜ਼ ਲਿਆ ਕੇ ਦਿਓ। ਤੇ ਉਹਨੂੰ ਬੜਾ ਸਮਝਾ ਲਿਆ ਸੀ ਕਿ ਬਈ ਨੀਚੇ ਨਹੀਂ ਜਾਣਾ, ਕਿਉਂਕਿ ਉਹਨੂੰ ਥੋੜ੍ਹੀ ਜਿਹੀ ਨਾ ਪੋਲਿਊਸ਼ਨ ਦੀ ਐਲਰਜੀ ਵੀ ਹੈ ਨਾ, ਤੇ ਇਸ ਕਰਕੇ ਉਹ ਤਾਂ ਧੂੰਆਂ ਵਗੈਰਾ ਹਰ ਚੀਜ਼ ਲੱਗਦੀ ਹੈ। ਤੇ ਮੈਂ ਉਹਨੂੰ ਸਮਝਾਇਆ ਸੀ, ਮੈਂ ਕਿਹਾ ਨੀਚੇ ਬਿਲਕੁਲ ਨਹੀਂ ਜਾਣਾ, ਮਗਰ ਉਹ ਉਹਨੂੰ ਮਨਾਉਣਾ ਬੜਾ ਥੋੜ੍ਹਾ ਔਖਾ ਹੀ ਹੁੰਦਾ ਕਿ ਹਾਂ ਅਸੀਂ ਉਹਨੂੰ ਮਨਾ ਲਈਏ। ਤੇ ਚਲੋ ਜੀ, ਜਿਵੇਂ ਕਿਵੇਂ ਉਹਨੂੰ ਮਨਾਇਆ, ਉਹਨੂੰ ਸਮਝਾਇਆ। ਫਿਰ ਬਸ ਜੀ ਜਦੋਂ ਚੀਜ਼ਾਂ ਉਹਨੇ ਲਿੱਤੀਆਂ, ਉਹ ਆਪ ਨੂੰ ਅੱਗੇ ਮਿਲਣਗੀਆਂ ਦੇਖਣ ਨੂੰ, ਉਹਨੇ ਕੀ ਕੁਛ ਕੀਤਾ, ਕੀ ਕੁਛ ਲਿੱਤਾ। ਤੇ ਬਸ ਇੱਧਰ ਹੁਣ ਮੈਂ ਫੁਲਕਾ ਬਣਾ ਕੇ ਤੇ ਆਂਟੀ ਆਪਣਾ ਫੁਲਕੇ ਬਣਾ ਰਹੀ ਹੈ, ਆਖਰੀ ਵਾਲਾ ਫੁਲਕਾ ਹੈ। ਬਸ ਇੱਧਰ ਪਰਾਂਠੇ ਪੂਰੇ ਹੋ ਜਾਣਗੇ, ਆਖਰੀ ਵਾਲਾ ਪਰਾਂਠਾ ਹੈ। ਤੇ ਚਲੋ ਜੀ, ਹੁਣ ਮੈਂ ਪਰਾਂਠੇ ਸਮੇਟ ਲਾਂਗੀ, ਕੁਛ ਕੁਛ ਰਸੋਈ ਸਮੇਟ ਦਾਂਗੀ ਆਂਟੀ ਨਾਲ ਲੱਗ ਕੇ, ਤੇ ਆਂਟੀ ਆਪਣਾ ਭਾਂਡੇ ਵਗੈਰਾ ਕਰਨਗੇ ਤੇ ਬਸ ਜੀ ਹੋ ਜਾਏਗਾ ਜੀ ਸਾਰੇ ਕੰਮ। ਤੇ ਇਹ ਦੇਖ ਲਓ, ਮੈਂ ਆਪ ਨੂੰ ਕਹਿੰਦੀ ਹਾਂ ਨਾ ਜਸ ਨੂੰ ਰੋਟੀ ਖਵਾਉਣਾ ਕਿੰਨਾ ਮੁਸ਼ਕਿਲ ਹੈ। ਇਹ ਉਹ ਸਵੇਰੇ ਵਾਲਾ ਪਰੌਂਠਾ ਹੈ ਜਿਹ 'ਚੋਂ ਥੋੜ੍ਹੀ ਜਿਹੀ ਗਰਾਈਆਂ ਰੋਟੀ ਦੀ ਬਚੀਆਂ ਪਈਆਂ ਨੇ, ਉਹਨੇ ਨਹੀਂ ਖਾਧੀਆਂ, ਉਹ ਵੀ ਛੋੜੀਆਂ ਹੋਈਆਂ ਸਨ, ਉਹ ਵੀ ਮੈਂ ਰੱਖੀਆਂ ਨੇ। ਮੈਂ ਕਿਹਾ ਮੈਂ ਰੋਟੀ ਨਹੀਂ ਫੇਂਕਦੀ। ਤੇ ਬਸ ਜੀ ਚਲੋ, ਹੁਣ ਇਧਰ ਆਂਟੀ ਜੀ ਗੈਸ ਗੂਸ ਸਾਫ਼ ਕਰ ਰਹੇ ਨੇ ਤੇ ਬਸ ਆਂਟੀ ਨੇ ਹੁਣ ਸ਼ੁਰੂ ਕਰਤੀ ਹੈ ਭਾਂਡੇ ਦੀ ਪਰੇਡ। ਤੇ ਹੁਣ ਆਂਟੀ ਕਰਨਗੇ ਆਪਣੀ ਪਰੇਡ, ਇੱਧਰ ਭਾਂਡੇ ਮਾਂਜਣਗੇ। ਭਾਂਡੇ ਮਾਂਜਣਾ ਵੀ ਬੜਾ ਸਾਰੇ ਕੰਮ ਹੀ ਔਖੇ ਹੁੰਦੇ ਨੇ ਜੀ। ਚਲੋ ਜੀ, ਹੁਣ ਆਂਟੀ ਨੇ ਫਟਾਫਟ ਜਲਦੀ ਜਲਦੀ ਭਾਂਡੇ ਮਾਂਜ ਲੈਣੇ ਨੇ ਤੇ ਕਿਉਂਕਿ ਆਂਟੀ ਨੇ ਜਾਣਾ ਤੇ ਆਂਟੀ ਨੇ ਤਿਉਹਾਰ ਮਨਾਉਣਾ, ਤੇ ਆਂਟੀ ਕਹਿੰਦੀ ਸੀ ਮੈਂ ਸਾਰਾ ਕੰਮ ਜਲਦੀ ਜਲਦੀ ਕਰਕੇ ਨਾ ਬਸ ਨਿਕਲ ਜਾਵਾਂਗੀ। ਤੇ ਚਲੋ ਜੀ, ਇੱਧਰ ਸਾਰੇ ਕੰਮ ਜਲਦੀ ਜਲਦੀ ਨਿਬੜ ਗਏ ਨੇ ਤੇ ਬਸ ਆ ਭਾਂਡੇ ਸਨ, ਭਾਂਡੇ ਰਹਿ ਭਾਂਡੇ ਕਰਤੇ ਆਂਟੀ ਨੇ, ਇਸ ਤੋਂ ਬਾਅਦ ਤਾਂ ਕੋਈ ਕੰਮ ਹੈ ਹੀ ਨਹੀਂ। ਤੇ ਜਸ ਨੇ ਦੇਖ ਲਿਆ ਸੀ ਨਾ, ਉਹ ਸਵੇਰ ਵਾਲਾ ਵੀ ਅੱਧਾ ਫੁਲਕਾ ਛੋੜਿਆ ਹੋਇਆ ਸੀ। ਜਸ ਨੂੰ ਹੋਰ ਸਭ ਚੀਜ਼ਾਂ ਮੈਂ ਖਵਾ ਲਾਂ, ਅੰਡਾ ਖਵਾ ਲਾਂ, ਮੈਗੀ ਖਵਾ ਲਾਂ, ਕੁਛ ਖਵਾ ਲਾਂ, ਲੇਕਿਨ ਰੋਟੀ ਖਵਾਉਣਾ ਨਾ ਮੇਰੇ ਲਈ ਬੜਾ ਮੁਸ਼ਕਿਲ ਹੋ ਜਾਂਦਾ। ਔਰ ਇੱਕ ਵਾਰ ਅਗਰ ਮੈਂ ਉਹਨੂੰ ਰੋਟੀ ਦੇ ਕੇ ਛੋੜ ਕੇ ਚਲੀ ਜਾਵਾਂ ਬਾਹਰ ਕੋਈ ਕੰਮ ਕਰਨ, ਤੇ ਉਹ ਪਿੱਛੋਂ ਰੋਟੀ ਨਹੀਂ ਖਾਂਦਾ। ਇਹਦੇ ਆਪਣੇ ਸਾਹਮਣੇ ਬਹਿ ਕੇ ਮੈਂ ਉਹਨੂੰ ਖਵਾ ਲਵਾਂ ਤਾਂ ਠੀਕ ਹੈ। ਤੇ ਇਹਨੇ ਅੱਜ ਵੀ ਇਹੀ ਕੀਤਾ, ਅੱਧਾ ਫੁਲਕਾ ਛੋੜਿਆ ਹੋਇਆ ਸੀ ਤੇ ਮੈਂ ਉਹ ਵੀ ਰੱਖਿਆ। ਮੈਂ ਕਿਹਾ ਬਰਡਸ ਨੂੰ ਬਾਅਦ 'ਚ ਪਾਵਾਂਗੀ। ਤੇ ਇੱਥੇ ਸਾਈਡ 'ਤੇ ਬਰਡਸ ਆਉਂਦੇ ਨੇ ਬਾਹਰ ਵਾਲੀ ਸਾਈਡ 'ਤੇ, ਤੇ ਉਹਨਾਂ ਨੂੰ ਟੁਕੜੇ ਕਰਕੇ ਫਿਰ ਮੈਂ ਰੋਟੀ ਪਾ ਦਿੰਦੀ ਹਾਂ। ਤੇ ਬਾਹਰ ਪੂਰਾ ਉਹ ਗੜਵੀ ਜਿਹਾ ਪਾਤਰਾ ਜਿਹਾ ਭਰ ਕੇ ਰੱਖਿਆ ਹੋਇਆ ਬਾਜਰੇ ਦਾ, ਤੇ ਉਹ ਵੀ ਖਾ ਜਾਂਦੇ ਨੇ। ਉਧਰ ਤੇ ਸਨ ਨਾ ਪਿਛਲੇ ਮਕਾਨ ਤੇ ਖਿੜਕੀ ਥੱਲੇ ਆਉਂਦੇ ਸਨ, ਇੱਧਰ ਬਾਹਰ ਆਉਂਦੇ ਨੇ, ਜਿੱਥੇ ਰਸਤਾ ਹੈਗਾ ਲਿਫਟ ਦੇ ਕੋਲ ਨਾ, ਉੱਧਰ ਹੀ ਆਉਂਦੇ ਨੇ ਤੇ ਬਸ ਉੱਧਰ ਹੀ ਪਾ ਦਿੰਦੇ ਹਾਂ ਥੋੜ੍ਹਾ ਥੋੜ੍ਹਾ ਤੇ ਉਹ ਖਾ ਜਾਂਦੇ ਨੇ। ਤੇ ਚਲੋ ਜੀ, ਜਿਵੇਂ ਜਿਵੇਂ ਜਿੱਧਰ ਮਕਾਨ ਮਿਲਦਾ ਉਵੇਂ ਉਵੇਂ ਕੰਮ ਹੁੰਦੇ ਨੇ। ਤੇ ਬਸ ਜੀ, ਹੁਣ ਆਂਟੀ ਕਰ ਲੈਣਗੇ ਭਾਂਡੇ ਤੇ ਰੌਣਕ ਨੇ ਕਰ ਦੇਣੀ ਹੈ ਲਾਈਟ ਬੰਦ। ਤੇ ਦਿੱਲੀ ਹੋ ਗਈ ਹੈ ਜੀ ਬਾਰਿਸ਼, ਤੇ ਸਰਦਾਰ ਜੀ ਨੇ ਬਣਾ ਕੇ ਵੀਡੀਓ ਭੇਜੀ ਹੈ ਤੇ ਆਪ ਸਭ ਵੀ ਉਹ ਵੀਡੀਓ ਦੇਖੋ, ਦਿੱਲੀ ਕਿੰਨੀ ਬਾਰਿਸ਼ ਹੋ ਰਹੀ ਹੈ, ਦੇਖੋ ਜਰਾ।
ਅੱਜ ਦੁਸ਼ਹਿਰੇ ਦਾ ਦਿਨ ਹੈਗਾ, ਬਰਸਾਤ ਕਿੰਨੀ ਤੇਜ਼ ਹੈ। ਅੱਜ ਰਾਵਣ ਕਿਵੇਂ ਚੱਲੇਗਾ? ਇਹ ਦੇਖੋ ਜੀ, ਬਰਸਾਤ ਬਹੁਤ ਤੇਜ਼ ਹੈਗੀ, ਬਹੁਤ ਤੇਜ਼ ਹੈਗੀ। ਇੱਧਰ ਦੇਖੋ।
ਤੇ ਚਲੋ ਜੀ, ਆਪ ਨੂੰ ਚੰਡੀਗੜ੍ਹ ਬੈਠੇ ਬੈਠੇ ਮੈਂ ਦਿੱਲੀ ਦਾ ਵੀ ਹਾਲ ਦਿਖਾਤਾ ਤੇ ਦਿੱਲੀ ਕਿੰਨੀ ਬਾਰਿਸ਼ ਹੋ ਰਹੀ ਹੈ ਤੇ ਸਰਦਾਰ ਜੀ ਉੱਥੇ ਬੈਠੇ ਹੋਏ ਨੇ। ਤੇ ਇਹ ਦੇਖੋ ਜੀ, ਜਸ ਨੇ ਇਹ ਸਮਾਨ ਮੰਗਵਾ ਕੇ ਮੈਨੂੰ ਦਿੱਤਾ ਹੈ ਘਰ 'ਚ ਹੀ। ਇਹ ਮੈਂ ਇਹਨੂੰ ਹਨੂਮਾਨ ਵਾਲਾ ਮੁ- ਮਾਸਕ ਜਾਂ ਇਹ ਤੀਰ ਕਮਾਨ, ਤੇ ਫਿਰ ਮੈਂ ਦੁੱਧ ਮੰਗਵਾ ਲਿਆ ਸੀ। ਇਹ ਗਲਿਟਸ ਵਾਲੀ ਮੈਂ ਖੀਰ ਦਾ ਪੈਕੇਟ ਮੰਗਵਾ ਲਿਆ, ਕਸਤੂਰੀ ਮੇਥੀ, ਤੇਜ਼ ਪੱਤਾ ਤੇ ਪਕੌੜੀਆਂ, ਤੇ ਇਹ ਸਮਾਨ ਸਾਰਾ ਮੈਂ ਮੰਗਵਾ ਲਿਆ। ਠੀਕ ਹੈ ਜੀ। ਤੇ ਜਿਵੇਂ ਕਿਵੇਂ ਕਰਕੇ ਚਲੋ ਜੀ, ਜਸ ਮੰਨ ਗਿਆ ਸੀ ਕਿ ਨੀਚੇ ਨਹੀਂ ਜਾਣਾ, ਤੇ ਉਹਨੂੰ ਇੱਧਰ ਹੀ ਆਪਣਾ ਤੀਰ ਕਮਾਨ ਤੇ ਆਪਣਾ ਮੁਕਟ ਜਿਹਾ ਕਹਿੰਦਾ ਉਹ ਹਨੂਮਾਨ ਜੀ ਦਾ ਫੇਸ ਮਾਸਕ ਕਹਿੰਦਾ, ਉਹ ਮੰਗਵਾ ਕੇ ਦੇਤਾ ਸੀ। ਤੇ ਬਸ ਹੁਣ ਆਪਣਾ ਇੱਧਰ ਹੀ ਖੇਲਦਾ ਰਹੇਗਾ ਤੇ ਗੈਲਰੀ ਚੋਂ ਬਾਹਰ ਦਿਖਾ ਦਾਂਗੇ ਇਹਨੂੰ, ਲਾਈਟਾਂ ਵਾਈਟਾਂ ਚੱਲ ਰਹੀਆਂ ਨੇ ਸਾਰੀਆਂ, ਉਹ ਦੇਖਦਾ ਰਹੇਗਾ। ਤੇ ਚਲੋ ਜੀ, ਆਪਣਾ ਕੰਮ ਹੋ ਜਾਏਗਾ। ਤੇ ਇਧਰ ਮੈਂ ਆਪ ਨੂੰ ਬੋਲ ਕੇ ਦੱਸ ਰਹੀ ਸੀ ਕਿ ਇਹ ਖੀਰ ਮੰਗਵਾਈ ਹੈ, ਮੈਂ ਕੱਲ੍ਹ ਖੀਰ ਬਣਾਉਂਗੀ ਕੁਛ ਨਵੇਂ ਤਰੀਕੇ ਦੀ। ਤੇ ਚਲੋ ਜੀ, ਉਹ ਮੈਨੂੰ ਆਵਾਜ਼ ਬੰਦ ਕਰਨੀ ਪਈ ਕਿਉਂਕਿ ਜਸ ਆਪਣੇ ਖਿਡੌਣੇ ਲੈ ਕੇ ਵਿੱਚ ਵਿੱਚ ਸ਼ੋਰ ਕਰ ਰਿਹਾ ਸੀ। ਤੇ ਦੇਖੋ ਜੀ, ਉਹ ਆਪਣੇ ਸਾਰੇ ਖਿਡੌਣੇ ਦਿਖਾ ਰਿਹਾ, ਮੇਰੀ ਗਦਾ ਹੈ, ਮੈਂ ਹਨੂਮਾਨ ਜੀ ਦਾ ਮਾਸਕ ਪਾਉਣ ਲੱਗਿਆ ਵਾਂ। ਤੇ ਚਲੋ ਜੀ, ਉਹ ਮਾਸਕ ਪਾਉਂਦਾ ਤੇ ਮੈਂ ਆਪ ਨੂੰ ਦਿਖਾਉਂਦੀ ਹਾਂ ਵੀਡੀਓ ਕੀ ਕਰਦਾ ਹੈ। ਤੇ ਇਹ ਦੇਖੋ ਜੀ, ਇਹਨੇ ਪਹਿਲੇ ਕੱਪੜੇ ਬਦਲਾਏ, ਇਹਨੇ ਮਾਸਕ ਪਾਇਆ, ਬਸ ਇਹ ਹੁਣ ਆਪਣਾ ਖੇਲ ਖੇਲ ਕੇ ਖੇਲ ਖੇਲ ਕੇ ਵੀਡੀਓਜ਼ ਬਣਵਾ ਰਿਹਾ ਸੀ ਕਿ ਮੈਂ ਹਨੂਮਾਨ ਹੂੰ, ਮੈਂ ਘੂਮ ਰਹਾ ਹੂੰ, ਫਿਰ ਰਹਾ ਹੂੰ। ਤੇ ਬੱਚੇ ਦਾ ਸ਼ੌਕ ਸੀ ਜੀ, ਚਲੋ ਜੀ ਮੈਂ ਵੀ ਲੈ ਤਾ ਤੇ ਬੱਚਾ ਆਪਣਾ ਸ਼ੌਕ ਪੂਰਾ ਕਰ ਲੇ। ਤੇ ਕਿਉਂਕਿ ਮੈਂ ਇਹਨੂੰ ਬਾਹਰ ਬਿਲਕੁਲ ਨਹੀਂ ਲਿਜਾ ਸਕਦੀ ਐਨੇ ਪੋਲਿਊਸ਼ਨ ਵਿੱਚ, ਮੈਨੂੰ ਤਾਂ ਅੱਗੇ ਦੀਵਾਲੀ ਆਏਗੀ ਤਾਂ ਵੀ ਦਿੱਕਤ ਹੋ ਜਾਏਗੀ। ਤੇ ਚਲੋ ਜੀ, ਉਸ ਤੋਂ ਬਾਅਦ ਜੀ ਸਰਦਾਰ ਜੀ ਨੇ ਭਿਜਵਾਈਆਂ ਜਲੇਬੀਆਂ ਤੇ ਸਮੋਸੇ ਕਿ ਤੁਸੀਂ ਘਰੋਂ ਬਾਹਰ ਤੇ ਜਾਣਾ ਨਹੀਂ ਹੈ ਤੇ ਘਰ ਦੇ ਅੰਦਰ ਹੀ ਇੰਜੋਏ ਕਰ ਲਓ। ਤੇ ਆ ਗਿਆ ਸੀ ਭਾਈ, ਜਲੇਬੀਆਂ ਦੇ ਗਿਆ ਤੇ ਨਾਲ ਸਮੋਸੇ ਦੇ ਗਿਆ। ਤੇ ਚਲੋ ਜੀ, ਸਮੋਸੇ ਔਰ ਜਲੇਬੀਆਂ ਇੰਜੋਏ ਕਰਨੇ ਆ। ਮੈਨੂੰ ਪਹਿਲੇ ਹੀ ਪਤਾ ਸੀ ਕਿ ਇਹੋ ਕੰਮ ਹੋਣਾ, ਰੋਟੀ ਬਣਾਉਣ ਦਾ ਫਾਇਦਾ ਨਹੀਂ, ਪਰ ਚਲੋ ਜੀ, ਸ਼ੁਕਰ ਹੈ ਕਿ ਰੋਟੀ ਲੱਗ ਗਈ ਸੀ ਲੇਟ ਨਾਈਟ ਤੱਕ, ਕਿਉਂਕਿ ਸਮੋਸਾ ਮੈਂ ਤਾਂ ਖਾਣਾ ਨਹੀਂ ਸੀ, ਮੈਂ ਤਾਂ ਸਿਰਫ ਜਲੇਬੀ ਖਾਧੀ। ਤੇ ਫਿਰ ਜੀ ਸਮੋਸੇ ਸਨ ਜ਼ਿਆਦਾ ਤੇ ਮੈਂ ਕੀ ਕੀਤਾ, ਦੋ ਦੋ ਸਮੋਸੇ ਮੈਂ ਗਾਰਡਨ ਨੂੰ ਭੇਜਤੇ ਸਨ, ਥੋੜ੍ਹੀ ਜਲੇਬੀ ਪਾ ਕੇ ਭੇਜਤੀ ਸੀ ਤੇ ਉਹਨਾਂ ਨੂੰ ਵੀ ਮੈਂ ਭੇਜਤਾ ਸਮਾਨ ਥੋੜ੍ਹਾ ਥੋੜ੍ਹਾ ਗਾਰਡ ਨੂੰ। ਤੇ ਬਸ ਜੀ, ਇੱਧਰ ਜਸ ਨੂੰ ਮੈਂ ਖਵਾਤੀ ਜਲੇਬੀ ਥੋੜ੍ਹੀ ਜਿਹੀ, ਕਿਉਂਕਿ ਜਸ ਵੀ ਸਮੋਸਾ ਨਹੀਂ ਖਾਂਦਾ ਔਰ ਸਮੋਸਾ ਮੈਂ ਵੀ ਨਹੀਂ ਖਾਣਾ, ਸਮੋਸਾ ਬਹੁਤ ਮਿਰਚਾਂ ਵਾਲਾ ਹੁੰਦਾ ਇਹਦਾ। ਤੇ ਬਸ ਜੀ, ਤੇ ਹੁਣ ਇੱਧਰ ਮੈਂ ਜਸ ਨੂੰ ਖਵਾਈ। ਜਸ ਨੂੰ ਮੈਂ ਕਿਹਾ ਸੀ ਹੈਪੀ ਦੁਸ਼ਹਿਰਾ, ਉਹ ਖੁਸ਼ ਹੋ ਰਿਹਾ ਸੀ, ਮੈਂ ਉਹਨੂੰ ਜਲੇਬੀ ਖਵਾਤੀ।
ਤੇ ਚਲੋ ਜੀ, ਫਿਰ ਇੱਧਰ ਆ ਗਈ ਸੀ ਰੌਣਕ ਦੀ ਵਾਰੀ। ਮੈਂ ਉਹਨੂੰ ਵੀ ਥੋੜ੍ਹਾ ਜਿਹਾ ਮੂੰਹ ਮਿੱਠਾ ਕਰਾਤਾ। ਮੈਂ ਕਿਹਾ ਚੱਲ ਮੈਂ ਹੀ ਆ ਇਹਨਾਂ ਵਾਸਤੇ, ਹੋਰ ਕੌਣ ਏ? ਇਹਨਾਂ ਦੀ ਮਾਂ ਨੇ ਇਹਨਾਂ ਨੂੰ ਖਵਾਉਣਾ। ਤੇ ਬਸ ਜੀ, ਦੋਨੋਂ ਬੱਚਿਆਂ ਨੂੰ ਮੈਂ ਬਾਹਰ ਤਾਂ ਲੈ ਕੇ ਨਹੀਂ ਗਈ ਨਾ ਮੈਂ ਰੌਣਕ ਨੂੰ ਇਕੱਲੇ ਬਾਹਰ ਕਿੱਥੇ ਭੇਜਣੀ ਹੈ ਜੀ। ਸਿੱਧੀ ਜਿਹੜੀ ਗੱਲ ਹੈ, ਮੈਂ ਨਹੀਂ ਭੇਜਦੀ ਆਪਣੇ ਮੁੰਡੇ ਨੂੰ ਕਿੱਥੇ ਵੀ ਨਾ ਕਿਸੇ ਨਾਲ। ਹਾਂ, ਠੀਕ ਹੈ, ਨੋਰਮਲ ਡੇਜ਼ ਹੁੰਦੇ ਨੇ ਤੇ ਚਲੋ ਬਾਹਰ ਦੋ ਮਿੰਟ ਥੱਲੇ ਚਲਾ ਗਿਆ ਜਾਂ ਮਾਰਕੀਟ ਤੱਕ ਚਲਾ ਗਿਆ, ਠੀਕ ਹੈ। ਇਸ ਤੋਂ ਅੱਗੇ ਮੈਂ ਆਪਣੇ ਮੁੰਡੇ ਨੂੰ ਕਿੱਥੇ ਨਹੀਂ ਭੇਜਦੀ ਕਿਸੇ ਦੇ ਨਾਲ ਵੀ। ਠੀਕ ਹੈ ਜੀ। ਤੇ ਚਲੋ ਜੀ, ਬੱਚਿਆਂ ਨੇ ਦੁਸ਼ਹਿਰਾ ਇੰਜੋਏ ਕੀਤਾ।